ਸਾਰੇ ਇਕੱਠੇ ਆ ਜਾਓ। ਦੇਖਿਓ, ਆਓ ਆਓ, ਤੁਸੀਂ ਤਾਂ ਆ ਜਾਓ। ਆਇਆ ਕਰ ਨਾ ਨਾ, ਮੈਂ ਨਹੀਂ ਖਾਣਾ, ਮੈਨੂੰ ਹੋਰ ਆਏ ਸਾਹਮਣੇ।
ਅਚੀਵਮੈਂਟ ਤਾਂ ਉਹ ਚੌਵੀ ਬਾਈ ਸੱਤ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਬਹੁਤ ਧੰਨਵਾਦ ਹੈ ਕਿ ਸਾਡੇ ਹਮੇਸ਼ਾ ਛੋਟੇ ਜਿਹੇ ਸੱਦੇ ਦੇ ਉੱਤੇ ਚੰਗਾ ਲੱਗਦਾ ਜੀ, ਜਦ ਸਿਆਣੇ ਕਹਿੰਦੇ ਨੇ ਕਿ team work is equal to dream work ਵੀ ਤੇ ਸਾਡੇ ਡੋਨਰ ਵੀਰਾਂ ਦਾ ਹੌਸਲਾ ਜੀ ਗਗਨਦੀਪ ਸਿੰਘ ਜੀ
ਤੇ ਸਿਰ ਮੱਥੇ ਲਿੱਤਾ। ਲੋੜਵੰਦ ਭਰਾ, ਬਹੁਤ ਬਹੁਤ ਧੰਨਵਾਦ।
ਤੇ ਕਰਨ ਜੀ ਪਿੱਛੇ ਖੜੇ ਨੇ, ਕਰਨ ਸਾਹਿਬ, ਇਹ ਵੀ ਸਾਡੇ ਪੱਤਰਕਾਰ, ਸਾਡਾ ਛੋਟਾ ਭਰਾ ਗਗਨ।
ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਹਰ ਸਾਲ ਉੱਚੇ ਵਿਹੜੇ 'ਚ ਲੱਗਦਾ, ਜਿਹਦੇ 'ਚ ਸਾਡੇ ਰਾਹੁਲ ਬਾਵਾ ਜੀ ਮੁੱਖ ਭੂਮਿਕਾ ਨਿਭਾਉਂਦੇ ਨੇ ਔਰ ਵੈਸੇ ਵੀ ਉਹਨਾਂ ਨੇ ਇੱਕ ਬਲੱਡ ਬੈਂਕ ਸ਼ੁਰੂ ਕੀਤਾ ਹੋਇਆ, ਜਿਹਦੇ ਨਾਲ ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਉਹਨਾਂ ਨੇ ਬਚਾਈਆਂ ਨੇ। ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ, ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ, ਇਦੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਤੋਂ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ, ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ, ਜਿਹੜੇ ਕਿ ਹਰ ਸਾਲ ਹੀ ਐਡਾ ਵੱਡਾ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕਰਦੇ ਨੇ। ਔਰ ਜਿਹੜੇ ਖੂਨਦਾਨੀ ਨੇ, ਉਹ ਵੀ ਅੱਜ ਦੇ ਦਿਨ ਨੂੰ ਉਡੀਕਦੇ ਹੁੰਦੇ ਨੇ ਵੀ ਕਦੋਂ ਇਹ ਦਿਨ ਆਵੇ ਤੇ ਸਾਨੂੰ ਮੌਕਾ ਲੱਗੇ, ਕਿਉਂਕਿ ਸਾਰਿਆਂ ਨੂੰ ਸਾਨੂੰ ਅ, ਖੂਨਦਾਨ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਅ, ਇਹ ਸਿਹਤ ਲਈ ਵੀ ਬਹੁਤ ਅ, ਚੰਗੀ ਹੈ। ਜੇ ਅਸੀਂ ਖੂਨਦਾਨ ਦਿੰਦੇ ਹਾਂ ਤੇ ਉਹਦੇ ਨਾਲ ਸਾਡੀ ਆਪਣੀ ਵੀ ਸਿਹਤ ਜਿਹੜੀ ਹੈ, ਉਹ ਹੋਰ ਜ਼ਿਆਦਾ ਮਜ਼ਬੂਤ ਔਰ ਤੰਦਰੁਸਤ ਹੁੰਦੀ ਹੈ। ਤੋ ਇਸ ਕਰਕੇ ਅ, ਇਹੋ ਜਿਹੇ ਜਿਹੜੇ ਅ, ਕੈਂਪ ਨੇ ਜਾਂ ਇਹੋ ਜਿਹੇ ਜਿਹੜੇ ਸਮਾਜਿਕ ਕੰਮ ਨੇ, ਉਹਨਾਂ 'ਚ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਤੋ ਮੈਂ ਰਾਹੁਲ ਬਾਵਾ ਜੀ ਨੂੰ ਔਰ ਸਮੁੱਚੀ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਇੱਕ ਰੌਣਕ ਲੱਗੀ ਹੋਈ ਹੈ, ਵੱਡੀ ਗਿਣਤੀ 'ਚ ਖੂਨਦਾਨੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਇਹ ਇੱਥੋਂ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਇੱਕ ਪੋਜ਼ਿਟਿਵਿਟੀ ਹੈ ਔਰ ਇੱਕ ਚੰਗਾ ਸੁਨੇਹਾ ਜਾਂਦਾ, ਜਿਹਦੇ ਨਾਲ ਅਸੀਂ ਸਮਾਜ ਨੂੰ ਵੀ ਸੇਧ ਦੇ ਸਕਦੇ ਹਾਂ। ਤੋ ਮੈਂ ਇਹਨਾਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇੱਕ
ਇਹ ਵਿਸ਼ਾਲ ਖੂਨਦਾਨ ਕੈਂਪ ਸੱਤਵਾਂ ਲਾਇਆ ਜਾ ਰਿਹਾ ਰਾਹੁਲ ਬਾਵਾ ਜੀ ਵੱਲੋਂ, ਉਹਨਾਂ ਨੇ ਸ਼੍ਰੀ ਰਾਮ ਕੁਮਾਰ ਗਰਗ ਜੀ ਦੀ ਯਾਦ ਵਿੱਚ। ਇਹ ਬੜਾ ਵੱਡਾ ਉਪਰਾਲਾ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਹੈ ਵੀ ਜਿਹੜੇ ਬਜ਼ੁਰਗ ਸਮਾਜ ਵਿੱਚ ਚੰਗਾ ਕੰਮ ਕਰਕੇ ਗਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ। ਤੇ ਸਮਾਜ ਵਿੱਚ ਸਾਨੂੰ ਬੜੀ ਵਾਰ ਲੋੜ ਪੈਂਦੀ ਹੈ ਬਲੱਡ ਦੀ, ਜਦੋਂ ਕੋਈ ਅਚਨਚੇਤ ਐਕਸੀਡੈਂਟ ਹੋ ਜਾਂਦਾ, ਤਾਂ ਇਹ ਜਿਹੜੀ ਸੰਸਥਾ ਵਾ, ਉਹਨਾਂ ਨੂੰ ਆਪਣਾ ਬਲੱਡ ਬਚਾਉਂਦੀ ਆ ਤੇ ਕੀਮਤੀ ਜਾਨਾਂ ਬਚਾਉਣ 'ਚ ਆਪਣਾ ਯੋਗਦਾਨ ਪਾਉਂਦੀ ਆ। ਮੈਂ ਆਪਣੇ ਵੱਲੋਂ ਰਾਹੁਲ ਬਾਵਾ ਜੀ ਦੀ ਟੀਮ ਨੂੰ ਤੇ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ, ਜਿਹੜਾ ਇਹ ਵਧੀਆ ਉਪਰਾਲਾ ਕਰਕੇ ਸਮਾਜ ਸੇਵਾ ਕਰ ਰਹੇ ਨੇ।
ਕਹਿਣਾ ਚਾਹੁੰਦੇ ਹੋ?
ਰਾਹੁਲ ਗਰਗ ਬਾਬਾ ਜੀ, ਜਿਹੜੇ ਕਿ ਹਰ ਸਾਲ ਇਹ ਕੈਂਪ ਲਗਾਉਂਦੇ ਨੇ, ਸੱਤਵਾਂ ਇਹ ਬਲੱਡ ਡੋਨੇਸ਼ਨ ਕੈਂਪ ਹੈ। ਸ਼- ਸ਼੍ਰੀ ਰਾਮ ਕੁਮਾਰ ਜੀ ਠੇਕੇਦਾਰ, ਜਿਹੜੇ ਕਿ ਮੇਰੇ ਵੀ ਬੜੇ ਨਜ਼ਦੀਕੀ ਸੀਗੇ, ਰਾਹੁਲ ਗਰਗ ਬਾਬਾ ਜੀ ਦੇ ਚਾਚਾ ਜੀ, ਮੈਂ ਸਮਝਦਾ ਕਿ ਉਹਨਾਂ ਨੂੰ ਯਾਦ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ, ਸਭ ਤੋਂ ਵਧੀਆ ਢੰਗ ਹੈ ਕਿ blood donation camp, medical camp ਵੀ ਨਾਲੇ ਤਾਂ ਲੋਕਾਂ ਦੀ ਮਦਦ ਹੁੰਦੀ ਹੈ ਤੇ ਬਾਬਾ ਜੀ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਇਸ ਗੱਲ ਤੋਂ ਜਾਣੇ ਜਾਂਦੇ ਨੇ ਕਿ ਜੇ ਕਿਸੇ ਨੂੰ ਵੀ ਖੂਨ ਦੀ ਲੋੜ ਹੈ ਤਾਂ ਉਹ ਜਦ ਮਰਜ਼ੀ, ਚਾਹੇ ਬਾਰਾਂ ਵਜੇ ਰਾਤ ਨੂੰ ਬਾਬਾ ਜੀ ਨੂੰ ਫੋਨ ਮਾਰੇ ਤੇ ਉਹ ਮੁਹੱਈਆ ਕਰਾ ਕੇ ਦਿੰਦੇ ਨੇ। ਤੇ ਮੈਂ ਬਾਬਾ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਬੜੀ ਮੁਬਾਰਕਬਾਦ ਦਿੰਦਾ ਤੇ ਬੜਾ ਵਧੀਆ ਇਹ ਆਯੋਜਨ ਕਰਦੇ ਨੇ। ਹਰ ਸਾਲ ਹੀ ਜਿਹੜੇ ਖੂਨਦਾਨ, ਜਿਹੜੇ ਡੋਨੇ ਡੋਨਰ ਨੇ, ਉਹ ਉਰੇ ਵੱਧਦੇ ਜਾਂਦੇ ਨੇ ਤੇ ਲੋਕਾਂ ਨੂੰ ਜਦ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਦੀ ਮਦਦ ਮਿਲਦੀ ਹੈ।
ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਬਹੁਤ ਬਹੁਤ ਧੰਨਵਾਦ ਭਾਟੀਆ ਸਾਹਿਬ ਤੁਹਾਡਾ ਇੱਥੇ ਆਉਣ ਤੇ। Welcome ਹੈ ਸਰ। ਸਾਡੇ ਜਿੰਨੇ ਵੀ ਡਾਕਟਰ ਸਾਹਿਬਾਨ ਨੇ ਟੀਮ ਮੰਚ ਦੇ ਕੋਲ ਬੁਲਾ ਦੇਣ ਦੇ ਲਈ ਗੱਲ ਸਾਡੇ ਵਰਸਟਾਈਲ ਪੀਪਲ ਨੇ ਜੀ ਬਹੁਤ ਤੁਹਾਡਾ ਵੀ।
ਆਈ ਉਹਨਾਂ ਨੂੰ ਬੁਲਾ ਨਾਲ।
ਅੱਜ ਕੈਂਪ ਲੱਗਿਆ ਹੋਇਆ ਹੈ, ਅ, ਸ਼੍ਰੀ ਰਾਮ ਕੁਮਾਰ ਗਰਗ ਜੀ ਦੀ ਯਾਦ ਦੇ ਵਿੱਚ, ਤੁਸੀਂ ਉਰੇ ਆਏ ਹੋ ਵਿਸ਼ੇਸ਼ ਮਹਿਮਾਨ ਬਣ ਕੇ, ਕੀ ਕਹਿਣਾ ਚਾਹੁੰਦੇ ਹੋ?
पहले जय माता जी, जय श्री राम, हर हर महादेव। देखो, जो बाबा गर्ग जी है, कहते हैं खून दान महादान है। जो इन्होंने ये कार्य शहर में शुरू किया, खबर कितने लोगों की जानें बचती होंगी, है ना। तो हम इनको एक आग्रह करेंगे कि आप बहुत बधाई के पात्र हैं और हर बार हमेशा इसी तरह अच्छे कार्य अ, करते रहे और धर्म के साथ जुड़े रहे और सनातन का कार्य करते रहे। और इसके साथ साथ देखो, एक तो कहीं कहीं जाने बचती है और एक इनकी पिताजी की जो अ, मतलब एक सीख है समझ लो और एक राह है समझ लो, उस राह पर ये चले भी हैं।
ਚਾਚਾ ਜੀ।
तो इनको एक दिन बहुत बड़े मुकाम पर और बड़े बहुत बड़े लेवल पर ये जाएंगे। और भगवान महादेव और भगवान श्री राम इनकी हर मनोकामना पूर्ण करे। मुझे यहाँ कर आज बहुत अच्छा लगा है। काफ़ी लोग काफ़ी संख्या में शामिल हैं और इसमें ये बाबा गर्ग जी बधाई के पात्र हैं। जय माता दी, हर हर महादेव।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਵਾਂ ਕੈਂਪ ਹੈ ਤੇ ਕਿਸ ਉਹਦੇ ਚ ਲਗਾਉਂਦੇ ਹੋ ਤੁਸੀਂ ਕੈਂਪ?
ਇਹ ਸਾਡਾ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ, ਜੋ ਮੇਰੇ ਚਾਚਾ ਜੀ ਸਵਰਗੀ ਰਾਮ ਕੁਮਾਰ ਗਰਗ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ। ਤੁਸੀਂ ਦੇਖਦੇ ਹੋ ਹਰ ਸਾਲ, ਕਿਉਂਕਿ ਕੈਂਪ ਦਾ ਜਿਵੇਂ ਲੋਕ ਆਪਾਂ ਨੂੰ ਪਤਾ ਜਿਵੇਂ ਬਰਸੀ ਵਗੈਰਾ ਹੁੰਦੀ ਹੈ, ਅਸੀਂ ਕੈਂਪ ਇਸ ਲਈ ਲਾਉਂਦੇ ਹਾਂ ਕਿਉਂਕਿ ਬਲੱਡ ਬੈਂਕਾਂ 'ਚ ਨਾ ਕਈ ਵਾਰ ਬਲੱਡ ਦੀ ਕਮੀ ਬਹੁਤ ਦੇਖਣ ਨੂੰ ਸਾਨੂੰ ਮਿਲਦੀ ਹੈ। ਤਾਂ ਅਸੀਂ ਉਦੋਂ ਇਹ ਨਿਰਣੇ ਲਿੱਤਾ ਸੀ ਕਿ ਹਰੇਕ ਸਾਲ ਉਹਨਾਂ ਦੀ ਯਾਦ 'ਚ ਜੋ ਅਸੀਂ ਕੈਂਪ ਲਾਉਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਖੰਨੇ ਦੀਆਂ ਤਿੰਨੇ ਟੀਮਾਂ ਜੋ ਸਾਡੇ ਕੋਲ ਪਹੁੰਚੀਆਂ ਨੇ।
ਸਾਨੂੰ ਮੇਨ ਇਹੀ ਹੁੰਦਾ ਜੀ ਕਿ ਹਾਂ ਵੀ ਵੱਧ ਤੋਂ ਵੱਧ ਅਸੀਂ ਵੀ ਕਹਿੰਦੇ ਹਾਂ ਖੂਨਦਾਨ ਕਰਿਆ ਕਰੋ। ਇਹ ਸਾਡਾ ਸੱਤਵਾਂ ਕੈਂਪ ਹੈ ਜੀ।
ਕਿੰਨੇ ਯੂਨਿਟ ਕੈਂਪ ਜਿਹੜਾ ਖੂਨ ਇਸ ਟਾਈਮ?
ਦੋ ਸੌ ਪਲੱਸ ਹੋ ਚੁੱਕੇ ਹੈ ਜੀ, ਬਾਕੀ ਹਾਲੇ ਕੈਂਪ ਚੱਲ ਰਹੇ ਆ। ਤਕਰੀਬਨ ਉਮੀਦ ਹੈ ਕਿ ਢਾਈ ਸੌ ਦੇ ਕਰੀਬ ਹੋ ਜਾਣਗੇ ਜੀ।
ਕਿਹੜੇ ਕਿਹੜੇ ਆਏ ਨੇ ਉਰੇ ਜਿਹੜੇ ਬਲੱਡ ਬੈਂਕ?
ਇਹ ਖੰਨਾ ਨਰਸਿੰਗ ਹੋਮ ਹੈ ਜੀ, ਆਈ ਵਾਈ ਹਸਪੀਟਲ ਖੰਨਾ ਜੀ, ਸਿਵਲ ਹਸਪੀਟਲ ਖੰਨਾ ਜੀ ਤੇ ਫੁੱਲ ਨਿਊਰੋ ਪਟਿਆਲਾ ਬਲੱਡ ਬੈਂਕ ਜੋ ਪਟਿਆਲੇ, ਉੱਥੇ ਚਾਰ ਟੀਮਾਂ ਪਹੁੰਚੀਆਂ ਜੀ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਦੀ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਖੂਨ ਦਿਆ ਕਰੋ, ਕਿਉਂਕਿ ਖੂਨ ਇੱਕ ਇਹੋ ਜਿਹੀ ਚੀਜ਼ ਹੈ ਜੀ, ਕੋਈ ਮਸ਼ੀਨ ਦੇ ਜ਼ਰੀਏ ਵੀ ਨਹੀਂ ਬਣ ਸਕਦੀ, ਨਾ ਕਦੀ ਇਹ ਵਿਕ ਸਕਦੀ ਹੈ, ਕਿਉਂਕਿ ਅਕਸਰ ਆਪਾਂ ਸੁਣਦੇ ਹਾਂ ਕਿ ਖੂਨ ਵਿਕਦਾ ਜੀ। ਕਦੇ ਵੀ ਖੂਨ ਵਿਕ ਨਹੀਂ ਸਕਦਾ। ਇੱਕ ਸਰਕਾਰ ਦੀ ਜੋ ਆਪਾਂ ਕਹਿ ਲਈਏ, ਆਪਾਂ ਇੱਕ ਪੈਕੇਜ ਹੁੰਦਾ ਜਿਵੇਂ ਟੈਸਟਿੰਗ ਫੀਸ ਹੁੰਦੀ ਹੈ ਇੱਕ, ਉਹਦੇ ਰੂਪ ਦੇ ਵਿੱਚ ਜੋ ਬਲੱਡ ਬੈਂਕ ਤੁਹਾਡੇ ਤੋਂ ਪੈਸੇ ਲੈਂਦੇ ਆ। ਤੁਸੀਂ ਕਿਸੇ ਵੀ ਆਰ ਟੀ I ਦੇ ਜ਼ਰੀਏ ਵੀ ਤੁਸੀਂ ਇਹ ਪਤਾ ਕਰਾ ਸਕਦੇ ਹੋ ਕਿ ਕਿਹੜਾ ਬਲੱਡ ਬੈਂਕ ਕਿੰਨੇ ਪੈਸੇ ਲੈ ਰਿਹਾ ਇਹਦਾ। ਬਾਕੀ ਇਹ ਕਦੇ ਵੀ ਵਿਕਦਾ। ਜੋ ਜੈਂਟਸ ਹੈ ਜੀ, ਉਹ ਆਪਣਾ ਤਿੰਨ ਮਹੀਨੇ ਬਾਅਦ ਤੇ ਲੇਡੀਜ਼ ਚਾਰ ਮਹੀਨੇ ਬਾਅਦ ਖੂਨ ਦੇ ਸਕਦੇ ਆ। ਸਾਢੇ ਬਾਰਾਂ ਗ੍ਰਾਮ ਆਪਣੇ ਚ ਖੂਨ ਹੋਣਾ ਚਾਹੀਦਾ ਜੀ ਤੇ ਬਿਲਕੁਲ ਤੰਦਰੁਸਤ ਸਰੀਰ ਹੋਣਾ ਚਾਹੀਦਾ, ਤਾਂ ਆਪਾਂ ਖੂਨ ਦੇ ਸਕਦੇ ਹਾਂ।